ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆ ਬੀਬਾ ਜੀ ਨੂੰ ਵੈਸੇ ਤਾਂ ਤੁਸੀਂ ਮੈਨੂੰ ਜਾਣਦੇ ਹੀ ਆ ਸਾਰੇ, ਕੋਈ ਐਡੀ ਇੰਟਰੋਡਕਸ਼ਨ ਕਰਾਉਣ ਵਾਲੀ ਵੈਸੇ ਗੱਲ ਤਾਂ ਹੈ ਨਹੀਂ ਕੀ। ਚਲੋ ਫਿਰ ਵੀ ਤੁਹਾਡੇ ਨੌਲੇਜ ਲਈ ਕਈ ਵਾਰੀ ਨਹੀਂ ਵੀ ਕਿਸੇ ਨੂੰ ਜਾਣਦਾ ਹੁੰਦਾ ਕੋਈ, ਮੈਂ ਦੱਸ ਦਿੰਦਾ। ਇਹ ਆਪਣੇ ਸੁਖ ਰਤੀਆ ਨਾਲ ਸੀਗੀ, ਇਹ ਹੈਗੀ ਆ ਬੀਬਾ ਮਨਜੀਤ ਕੌਰ। ਔਰ ਜਿੱਥੇ ਮੂੰਹ ਚੱਕ ਲੈਂਦੀ ਆ, ਚੱਲ ਹਰੇਕ ਚੈਨਲ ਵਾਲੇ ਕੋਲ, ਚੱਲ ਹਰੇਕ ਬ੍ਰੌਡਕਾਸਟ ਵਾਲੇ ਕੋਲ, ਵੀ ਤੂੰ ਨਹੀਂ ਰੱਖਦਾ ਉਹ, ਵੀ ਤੂੰ ਅੰਨੀ ਸੀ, ਤੈਨੂੰ ਨਹੀਂ ਪਤਾ ਸੀਗਾ ਅੱਗੇ ਉਹਦੇ ਨਾਲ ਇੰਨੀਆਂ ਹੈਗੀਆਂ ਵੀ ਤੂੰ ਵੀ ਜਾਏਂਗੀ, ਤੈਨੂੰ ਵੀ ਛੱਡੂਗਾ ਉਹ। ਕੰਮ ਕਰ ਲਾ ਕੋਈ ਆਪਦਾ ਚੱਜ ਦਾ ਢੰਗ ਦਾ, ਹੋਰ ਮੁੰਡੇ ਮਰ ਗਏ, ਹੋਰ ਨਾਲ ਜਾ ਵੜਾ ਤੂੰ ਬਾਅਦ ਤੂੰ, ਜੇ ਤੂੰ ਖੇਹੀ ਖਾਣੀ ਆ। ਹੈਂ, ਕੋਈ ਚੱਜ ਦਾ ਕੰਮ ਕਰ ਲਾ ਕੋਈ, ਘਰਦਿਆਂ ਦੀ ਇੱਜ਼ਤ ਨਾ ਰੋਲ। ਜੇ ਕੋਈ ਮਾੜੀ ਮੋਟੀ ਬਚੀ ਆ ਤਾਂ ਤੇਰੀ ਤਾਂ ਹੈ ਨਹੀਂ ਕੀ, ਕੋਈ ਮਾੜਾ ਮੋਟਾ ਕੋਈ ਰਿਸ਼ਤੇਦਾਰਾਂ ਦੀ ਕਿਸੇ ਦੀ ਇੱਜ਼ਤ ਹੈਗੀ ਆ ਤਾਂ ਨਾ ਰੋਲ ਉਹਨੂੰ। ਕੋਈ ਕੰਮ ਕਰ ਲਾ ਆਪਦਾ ਕੋਈ ਚੱਜ ਦਾ, ਕੋਈ ਪੈਸੇ ਕਮਾਉਣ ਬਾਰੇ, ਘਰ ਚਲਾਉਣ ਬਾਰੇ ਸੋਚ ਲਾ ਕਿ ਤਿੰਨ ਚਾਰ ਲੱਖ ਰੁਪਇਆ ਮਹੀਨਾ ਤੁਹਾਡਾ ਖਰਚਾ ਹੈਂ, ਇਹਨਾਂ ਦਾ ਵੀਆਈਪੀ ਬੰਦੇ ਦਾ ਨਹੀਂ ਹੁੰਦਾ ਗਾ। ਸਾਡੀ ਭੈਣ ਵਿਆਹੀ ਆ, ਉਧਰ ਵੀ ਆ, ਭਰਾ ਕੁਆਰਾ ਫਲਾਨਾ ਹੈਂ, ਐਡਾ ਤੂੰ ਸਰਕਾਰੀ ਜੋਬ ਤੇ ਆ, ਅਕੇ ਤੂੰ ਮੁੰਡਿਆਂ ਨਾਲ ਘੁੰਮਦੀ ਆ, ਹੈਂ, ਮੈਂ ਆਏਂ ਆ, ਮੈਂ ਵੋ ਆ। ਉਹ ਕੋਈ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਾ, ਸ਼ਰਮ ਨੂੰ ਹੱਥ ਮਾਰ ਲਾ। ਬਾਕੀ ਬ੍ਰੌਡਕਾਸਟ ਵਾਲਿਓ, ਕੋਈ ਚੱਜ ਦੀ ਚੀਜ਼ ਦਿਖਾ ਦਿਓ ਕੋਈ ਯੂਥ ਨੂੰ, ਤੁਹਾਨੂੰ ਫੋਲੋ ਕਰਦੇ ਆ, ਕੋਈ ਸੋਚ ਕੇ ਕਰਦੇ ਆ ਕਿ ਆਹ ਗੰਦ ਹੀ ਪ੍ਰਮੋਟ ਕਰਨਾ। ਕੋਈ ਚੱਜ ਦਾ ਬੰਦਾ ਸੱਦ ਲਿਆ ਕਰੋ, ਕੋਈ ਦੁਨੀਆ ਤੁਹਾਨੂੰ ਫੋਲੋ ਕਰਦੀ ਆ, ਕੋਈ ਇੰਨਾ ਕੁ ਅਕਲ ਨੂੰ ਹੱਥ ਮਾਰ ਲਿਆ ਕਰੋ। ਇਹ ਤਾਂ ਬੇਸ਼ਰਮਾਂ ਹੋਊਗਾ। ਮੈਂ ਕੁੜੀਆਂ ਨੂੰ ਮਾੜਾ ਨਹੀਂ ਕਹਿੰਦਾ ਗਾ, ਸਾਰੀਆਂ ਮਾੜੀਆਂ ਨਹੀਂ, ਪਰ ਇਹੋ ਜਿਹੀਆਂ ਚਵਲਾਂ ਨੇ ਜੀਣਾ ਹਰਾਮ ਕਰ ਦਿੱਤਾ ਦੂਜੀਆਂ ਦਾ ਵੀ, ਵਿਚਾਰੀਆਂ ਦਾ। ਭਰੂਣ ਹੱਤਿਆ ਵਧਣ ਦਾ ਕਾਰਨ ਹੀ ਇਹਨਾਂ ਚਵਲਾਂ ਕਰਕੇ ਆ। ਇਹ ਹੋ ਗਈ ਅਮਨ ਰਾਮਗੜ੍ਹੀਆ ਹੋ ਗਈ, ਬੜੇ ਇਹਨਾਂ ਨੇ ਸਟਾਰ ਲਵਾਤੇ ਇਹਨਾਂ ਨੇ। ਆ ਕੁੱਲੜ ਪੀਜੇ ਵਾਲੇ ਹੋ ਗਏ ਲੈ, ਹੈਂ। ਹੁਣ ਜੋ ਰੋਂਦੇ ਆ, ਤੁਸੀਂ ਭੈਣ ਚੋ ਅੰਨੇ ਸੀ ਸਾਰੇ ਪਹਿਲਾਂ। ਇਹ ਹੁਣ ਸਾਊਥ ਵਾਲਿਆਂ ਦੀਆਂ ਰੀਸਾਂ ਕਰੀ ਜਾਂਦੇ ਆ ਸਾਰੇ ਹੁਣ ਇਹ। ਪਹਿਲਾਂ ਅੰਗਰੇਜ਼ ਕਰ ਦਿੰਦੇ, ਹੁਣ ਆਪਣੇ ਪੰਜਾਬ 'ਚ ਅੰਗਰੇਜ਼ ਆ ਗਏ ਇਹ। ਉਹੋ ਜਿਹੇ ਕੱਪੜੇ ਆ, ਹੁਣ ਉਹ ਤਾਂ ਸੁੱਖ ਨਾਲ ਵੱਡੇ ਪਾਉਣ ਲੱਗ ਗਏ ਤੇ ਇਹਨਾਂ ਨੇ ਛੋਟੇ ਕਰਤੇ ਆਪਦੇ ਕੱਪੜੇ ਹੁਣ ਪਾਉਣੇ। ਕਦੇ ਫਿਲਮ ਅਪਲੋਡ ਹੋ ਗਈ ਸਾਤੋਂ ਗਲਤੀ ਨਾਲ ਹੋ ਗਈ ਸਾਤੋਂ ਐ। ਤੁਸੀਂ ਬਣਾਉਣੇ ਕਿਉਂ ਆ? ਨਿੱਜੀ ਜ਼ਿੰਦਗੀ ਨੂੰ ਮੋਬਾਈਲ ਦੇ ਸਾਹਮਣੇ ਨਾ ਲੈ ਕੇ ਆਓ ਆਪਦੀ ਨੂੰ। ਵਿਊਆਂ ਖਾਤਰ ਲੈ ਆਉਂਦੇ ਆ, ਬਾਅਦ ਚ ਕਹਿ ਦਿੰਦੇ ਆ ਇਹ ਤਾਂ ਐਂ ਹੋ ਗਿਆ ਜੀ, ਫਿਰ ਰੋਂਦੇ ਆ। ਕੋਈ ਸ਼ਰਮ ਮੰਨ ਲਓ, ਕੋਈ ਤੁਹਾਡੇ ਤੋਂ ਤੁਹਾਨੂੰ ਤਾਂ ਨਹੀਂ ਸ਼ਰਮ, ਜਾਂ ਕੋਈ ਤੁਹਾਡੇ ਰਿਸ਼ਤੇਦਾਰਾਂ ਨੂੰ ਆ, ਘਰਦਿਆਂ ਨੂੰ ਤਾਂ ਹੈ। ਜੇ ਘਰ ਦੇ ਇੰਨੇ ਜੋਗੇ ਹੋਣ ਤਾਂ ਤੁਹਾਨੂੰ ਭੇਜਣੀ ਕਾਹਨੂੰ? ਕੋਈ ਰਿਸ਼ਤੇਦਾਰ ਸਾਰਿਆਂ ਤਾਂ ਜ਼ਮੀਰ ਨਹੀਂ ਮਰੀ ਕਿ ਤੁਹਾਡਿਆਂ ਦੀ, ਉਹਨਾਂ ਨੂੰ ਵੀ ਸ਼ਰਮ ਆਉਂਦੀ ਆ, ਸਾਨੂੰ ਕਹਿੰਦੇ ਵੀ ਇਹ ਤਾਂ ਸਾਡੀ ਰਿਸ਼ਤੇਦਾਰ ਆ। ਆ ਸ਼ਰਮ ਨੂੰ ਹੱਥ ਮਾਰ ਲਓ ਕੋਈ, ਮਾਰ ਲਓ ਸ਼ਰਮ ਨੂੰ ਹੱਥ ਕੰਜਰੋ ਤੁਸੀਂ। ਉਹ ਜੇ ਬ੍ਰੌਡਕਾਸਟ ਵਾਲੇ ਇਹਨਾਂ ਨੂੰ ਸੱਦਦੇ ਆ, ਕੋਈ ਚੱਜ ਦਾ ਬੰਦਾ ਸੱਦ ਲਓ, ਕੋਈ ਪੰਜਾਬ ਨੂੰ ਦੇਣ ਹੋਵੇ।